ਪੇਠਾ ਆਪਣਾ ਫਰੂਟ ਹੈ ਇੱਕ, ਉਹਨੂੰ ਲਿਆ ਕੇ ਕੱਟ ਕੇ, ਉਹਨੂੰ ਸਾਫ਼ ਕਰਕੇ ਉਹਦੇ ਵਿੱਚ ਛੇਕ ਕੀਤੇ ਜਾਂਦੇ ਨੇ। ਛੇਕ ਕਰਕੇ ਉਹਨੂੰ ਫਿਰ ਚੂਨੇ ਦੇ ਪਾਣੀ 'ਚ ਪਾਇਆ ਜਾਂਦਾ ਹੈ। ਚੂਨੇ ਦੇ ਪਾਣੀ 'ਚ 4-5 ਘੰਟੇ ਰਹਿੰਦਾ ਹੈ। ਉਸ ਤੋਂ ਬਾਅਦ ਇਹ ਪੰਜ ਛੇ ਪਾਣੀ ਧੁੱਪਦਾ ਹੈ। ਫਿਰ ਇਹ ਫਟਕੜੀ 'ਚ ਉਬਾਲਿਆ ਜਾਂਦਾ ਹੈ। ਉਸ ਤੋਂ ਬਾਅਦ ਫਿਰ ਇਹ ਪੰਜ ਛੇ ਪਾਣੀ ਧੁੱਪਦਾ ਹੈ। ਉਸ ਤੋਂ ਬਾਅਦ ਇਹ ਚਾਸ਼ਨੀ ਵਿੱਚ ਜਾਂਦਾ ਹੈ। ਚਾਸ਼ਨੀ 'ਚ ਫਿਰ ਇਹਦੀ ਪੂਰੀ ਪਕਾਈ ਹੁੰਦੀ ਹੈ। ਜਦੋਂ ਇਹਦਾ ਪੂਰੀ ਚਾਸ਼ਨੀ ਇਹਦੇ ਵਿੱਚ ਰਚ ਜਾਂਦੀ ਹੈ, ਤਿਆਰ ਹੋ ਜਾਂਦਾ ਹੈ, ਤੇ ਫਿਰ ਇਹਦਾ ਫਾਈਨਲ ਟੱਚ ਹੋ ਜਾਂਦਾ ਹੈ। ਇਹ ਪੇਠਾ ਆਪਣਾ ਦਿਲ ਦਿਮਾਗ ਵਾਸਤੇ, ਪੇਟ ਵਾਸਤੇ ਬਹੁਤ ਵਧੀਆ ਹੁੰਦਾ ਹੈ। ਇਹਦੇ 'ਚ ਬਹੁਤ ਗੁਣ ਹੈਗੇ ਨੇ। ਇਹ ਠੰਡਾ ਹੁੰਦਾ ਹੈ, ਗਰਮੀ ਪਈ ਹੋਵੇ ਜਿਗਰ 'ਚ, ਪੇਟ 'ਚ ਗਰਮੀ ਪਈ ਹੋਵੇ, ਉਹਨੂੰ ਖਤਮ ਕਰ ਦਿੰਦਾ ਹੈ। ਇਹ ਬਹੁਤ ਗੁਣਕਾਰੀ ਹੈ ਪੇਠਾ। ਇਹਦਾ ਕੱਚਾ ਪੇਠਾ ਵੀ ਅੱਜ ਕੱਲ੍ਹ ਇਹਦਾ ਬਹੁਤ ਜੂਸ ਪੀਤਾ ਜਾ ਰਿਹਾ ਤੇ ਇਹ ਵੀ ਪੇਟ ਵਾਸਤੇ ਬਹੁਤ ਵਧੀਆ ਹੈਗਾ। ਕੁਆਲਿਟੀ ਸਾਡੀ ਜੋ ਸਾਡੇ ਬਜ਼ੁਰਗ ਪਹਿਲਾਂ ਬਣਾਉਂਦੇ ਸੀ, ਅਸੀਂ ਵੀ ਉਸ ਤਰ੍ਹਾਂ ਹੀ ਬਣਾ ਰਹੇ ਹਾਂ। ਇੱਥੋਂ ਦਾ ਪਾਣੀ ਬਹੁਤ ਵਧੀਆ ਹੈਗਾ ਤੇ ਇਸ ਕਰਕੇ ਇਹਦੀ ਆਪਣੀ ਮਿਠਾਸ ਉਹਦੀ ਵੱਖਰੀ ਬਣ ਜਾਂਦੀ ਹੈ। ਇਹ ਪੇਠੇ ਨੂੰ ਜਿਹੜੀ ਮਰਜ਼ੀ ਸ਼ੇਪ ਦੇ ਦਿਓ। ਪਹਿਲਾਂ ਤੇ ਸਿਰਫ ਇੱਕ ਸੁੱਕਾ ਪੇਠਾ ਹੀ ਹੁੰਦਾ ਸੀ, ਹੁਣ ਅੰਗੂਰੀ ਪੇਠਾ, ਉਹਦੇ ਵਿੱਚ ਵੈਰਾਈਟੀਆਂ ਬੜੀਆਂ ਬਣ ਗਈਆਂ। ਕੋਈ ਲੰਬੇ ਵਾਲਾ ਹੁੰਦਾ ਹੈ, ਕੋਈ ਗੋਲੀ ਵਾਲਾ ਹੁੰਦਾ ਹੈ, ਕੋਈ ਫਲੇਵਰ ਅੱਗੋਂ ਬਣ ਜਾਂਦੇ ਨੇ ਤੇ ਇਸ ਤਰ੍ਹਾਂ ਅਲੱਗ-ਅਲੱਗ ਜਿਹੜੀ ਮਰਜ਼ੀ ਉਹਨੂੰ ਸ਼ੇਪ ਦਿੱਤੀ ਜਾ ਸਕਦੀ ਹੈ।